ਕਿਸਾਨ ਆਪਣੇ ਹੱਕਾਂ ਵਾਸਤੇ ਲਗਾਤਾਰ ਸੰਘਰਸ਼ ਕਰ ਰਹੇ ਆ। ਦੂਸਰੇ ਪਾਸੇ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ ਕਿ ਅਸੀਂ ਬਈ ਕਿਸਾਨਾਂ ਦੇ ਹਮਾਇਤੀ ਹਾਂ, ਕਿਸਾਨਾਂ ਵਾਸਤੇ ਅਸੀਂ ਕੰਮ ਕਰਾਂਗੇ, ਕਿਸਾਨੀ ਵਾਸਤੇ ਕਰਾਂਗੇ, ਉਸੇ ਸਰਕਾਰ ਉਸੇ ਸੱਤਾ ਦੇ ਵਿੱਚ ਕਿਸਾਨਾਂ 'ਤੇ ਲਾਠੀ ਚਾਰਜ ਹੋ ਰਿਹਾ, ਕਦੇ ਪਾਣੀ ਦੀਆਂ ਬੁਛਾਰਾਂ, ਕਦੇ ਕਿਵੇਂ ਕਦੇ ਕਿਵੇਂ, ਮਤਲਬ ਹਰ ਤਰ੍ਹਾਂ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਭਾਈ ਕਾਮੇ ਨੇ, ਕਿਰਤੀ ਨੇ ਤੇ ਉਹ ਆਪਣੇ ਲੱਗੇ ਹੋਏ ਨੇ ਰਾਹ 'ਤੇ। ਪਰ ਮਿੰਟੂ ਜੀ, ਜਿਉਂਦ ਪਿੰਡ ਦੇ ਵਿੱਚ ਕੀ ਰੌਲਾ ਪਿਆ ਹੋਇਆ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸਿਓ, ਅੱਜ ਦਾ ਕੀ ਮਸਲਾ ਹੈ?
ਦੇਖੋ, ਜਿਹੜਾ ਇਹ ਹੁਣ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਟਕਰਾਅ ਹੋਇਆ
ਜੀ।
ਬਈ, ਇਹਦੇ ਵਿੱਚ ਇਹਨੂੰ ਆਪਾਂ ਇਦਾਂ ਹੀ ਕਹਿ ਲਈਏ ਕਿ ਇਹ ਤੇ ਪੜਾਅ ਹੋ ਗਿਆ ਦੂਸਰਾ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਦਰਮਿਆਨ ਆਪਾਂ ਦੇਖਿਆ ਕਿ ਅੱਗੇ ਵੀ ਝੜਪ ਹੋਈ,
ਹੂੰ। ਜੀ ਜੀ।
ਉਗਰਾਹਾਂ ਵਾਲਿਆਂ ਨੇ ਆਉਣਾ ਸੀ ਡੀਸੀ ਦਫ਼ਤਰ ਦੇ ਅੱਗੇ,
ਹੂੰ।
ਉਦਣ ਰੋਕਿਆ ਗਿਆ, ਇੱਕ ਟਕਰਾਓ ਪੈਦਾ ਹੋ ਗਿਆ।
ਜੀ।
ਅੱਜ ਵੀ ਜੇ ਤੁਸੀਂ ਵੇਖੋਗੇ ਤੇ ਹੁਣ ਇਹ ਰੌਲਾ ਕੀ ਆ ਬੇਸਿਕਲੀ, ਇੱਕ ਹੈਗਾ ਜਿਉਂਦ ਦੀ ਪ੍ਰਾਪਰਟੀ ਦਾ ਮਸਲਾ, ਜ਼ਮੀਨ ਦਾ।
ਹੂੰ। ਜ਼ਮੀਨ ਦਾ।
ਇੱਕ ਇੱਥੇ ਲਾਗੇ ਪਿੰਡ ਆ ਚੌਕੇ ਚੌਕੇ, ਉੱਥੇ ਆਦਰਸ਼ ਸਕੂਲ ਦਾ ਮਸਲਾ ਸੀਗਾ।
ਜੀ। ਹੂੰ।
ਉਹਦੇ ਚ ਕੀ ਹੋਇਆ ਕਿ ਉਦੋਂ ਵੀ ਟਕਰਾਅ ਹੋਇਆ ਪ੍ਰੋਟੈਸਟ ਦੇ ਦਰਮਿਆਨ। ਹੁਣ ਸਕੂਲਾਂ ਵਾਸਤੇ ਲੜਾਈ ਲੜਨੀ ਪੈ ਰਹੀ ਹੈ ਲੋਕਾਂ ਨੂੰ।
ਜੀ।
ਉਸ ਦਰਮਿਆਨ ਕੀ ਹੁੰਦਾ ਹੈ ਕਿ ਪੁਲਿਸ ਪਰਚਾ ਕਰ ਦਿੰਦੀ ਹੈ।
ਹੂੰ।
ਇੱਕ ਸ਼ਾਇਦ ਡੀਐਸਪੀ ਦੇ ਫ੍ਰੈਕਚਰ ਵੀ ਹੋਇਆ ਸੀਗਾ, ਜਿੰਨਾ ਕੁ ਮੈਨੂੰ ਯਾਦ ਆ।
ਹੂੰ।
ਠੀਕ ਹੈ ਜੀ, ਪਰਚਾ ਹੋ ਗਿਆ। ਉਹ ਦੋ ਬੰਦੇ ਪਿਛਲੇ 8 ਕੇ 9 ਮਹੀਨਿਆਂ ਤੋਂ ਅੰਦਰ ਨੇ ਇਹਨਾਂ ਦੇ,
ਜੀ।
ਉਹ ਜਿਹੜੇ ਸੰਘਰਸ਼ੀਲ ਸਨ, ਉਹਨਾਂ ਨੂੰ ਰਿਹਾ ਕਰਵਾਉਣ ਵਾਸਤੇ ਇਹ ਲਗਾਤਾਰ ਮੰਗ ਕਰ ਰਹੇ ਨੇ।
ਹੂੰ।
ਚਲੋ ਮੰਨ ਲਓ ਜੋ ਕੇਸ ਬਣ ਗਿਆ, 8-10 ਮਹੀਨੇ ਜੇ ਕਿਸੇ ਬੰਦੇ ਨੇ ਅੰਦਰ ਲਾ ਲਏ ਤੇ ਕੋਈ ਜ਼ਮਾਨਤ ਵਗੈਰਾ ਕੋਈ ਦੇ ਕੇ ਤੇ ਬਾਹਰ ਕੱਢਿਆ ਜਾ ਸਕਦਾ, ਠੀਕ ਹੈ ਨਾ ਜੀ।
ਜੀ। ਹੂੰ।
ਪਰ ਉਹਨਾਂ ਦੀ ਜ਼ਮਾਨਤ ਤੇ ਪਤਾ ਨਹੀਂ ਇਹ ਲੈਂਦੇ ਆ ਕਿ ਨਹੀਂ ਲੈਂਦੇ, ਕਿਉਂਕਿ ਕਿਸਾਨ ਆਗੂਆਂ ਦਾ ਕਈ ਵਾਰ ਇਹ ਹੁੰਦਾ ਹੈ ਕਿ ਮਤ ਇਹ ਹੁੰਦਾ ਹੈ ਕਿ ਅਸੀਂ ਜ਼ਮਾਨਤ ਨਹੀਂ ਕਰਵਾਉਣੀ। ਹੁਣ ਐਗਜ਼ੈਕਟ ਇਹਦੇ 'ਚ ਕੀ ਸਟੈਂਡ ਹੈ ਮੈਨੂੰ ਪਤਾ ਨਹੀਂ ਉਗਰਾਹਾਂ ਵਾਲਿਆਂ ਦਾ, ਪਰ ਉਹਨਾਂ ਦੇ ਕਈ ਵਾਰ ਸਟੈਂਡ ਸਪਸ਼ਟ ਹੁੰਦੇ ਆ ਕਿ ਬੰਦਾ ਭਾਵੇਂ ਸਾਲ ਬੈਠਾ ਰਵੇ, 2 ਸਾਲ ਬੈਠਾ ਰਵੇ, ਅਸੀਂ ਊਂ ਰਿਹਾ ਕਰਾਵਾਂਗੇ।
ਜੀ ਜੀ। ਹੂੰ। ਮਤਲਬ ਕੇਸ ਬੰਦ ਕਰਵਾਉਣਾ ਕਹਿ ਲਓ, ਮਾਮਲਾ ਬੰਦ ਕਰ।
ਹਾਂਜੀ, ਤਾਂ ਕੁੱਲ ਮਿਲਾ ਕੇ ਮਾਮਲਾ ਇਹੋ ਆ।
ਹੂੰ।
ਤੇ ਪਹਿਲਾ ਜਿਹੜਾ ਇਹਨਾਂ ਦਾ ਪ੍ਰਦਰਸ਼ਨ ਸੀ ਉਦਣ ਵੀ ਬਲ ਪ੍ਰਯੋਗ ਹੋ ਗਿਆ, ਹੁਣ ਦੂਜੀ ਮਰਤਬਾ ਫੇਰ ਇਦਾਂ ਹੋਇਆ।
ਜੀ।
ਤੁਹਾਡੇ ਕੋਲ ਸੰਨ ਦੇ ਵਿੱਚ ਕਈ ਦਿਨ ਸੀ, ਤੁਸੀਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੋ ਧਿਰਾਂ ਨੂੰ, ਯਾਨੀ ਚਾਹੇ ਉਹ ਸਰਕਾਰ ਹੈ, ਚਾਹੇ ਪ੍ਰਸ਼ਾਸਨ ਹੈ ਜਾਂ ਕਿਸਾਨ ਹੈ, ਇਹਨਾਂ ਨੂੰ ਤੁਸੀਂ ਕਿਤੇ ਟੇਬਲ ਤੇ ਤਾਂ ਦੇਖਿਆ ਨਹੀਂ ਹੋਣਾ ਮੈਨੂੰ ਲੱਗਦਾ ਵੀ ਟੇਬਲ ਤੇ ਆਉਂਦੇ ਅਫਸਰ ਉਹਨਾਂ ਦੇ ਨਾਲ ਗੱਲਬਾਤ ਕਰਦੇ।
ਜੀ। ਹੂੰ ਹੂੰ।
ਹੁਣ ਦੇਖੋ, ਕੋਈ ਪੁਲਿਸ ਕਰਮਚਾਰੀ ਜ਼ਖਮੀ ਹੁੰਦਾ ਤਾਂ ਉਹ ਵੀ ਤਾਂ ਸਾਡਾ ਹੈ ਨਾ,
ਜੀ।
ਕੋਈ ਸਿਵਿਲੀਅਨ ਜਾਂ ਕਿਸਾਨ ਜ਼ਖਮੀ ਹੁੰਦਾ ਉਹ ਵੀ ਤੇ ਸਾਡਾ ਹੈ।
ਹੂੰ
ਪਰ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਅੱਜ, ਕੋਈ ਦਿੱਲੀ ਤਾਂ ਨਹੀਂ ਰੋਕੀ ਗਈ, ਕੋਈ ਸ਼ਹਿਰ ਤਾਂ ਨਹੀਂ ਰੋਕਿਆ ਗਿਆ।
ਹੂੰ
ਤੁਸੀਂ ਵੇਖੋ, ਇੱਕ ਪਿੰਡ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਨੇ ਬਲ ਪ੍ਰਯੋਗ ਕੀਤਾ ਤੇ ਜਿਹੜੇ ਅਥਰੂ ਗੈਸ ਸੀ ਉਹ ਲੋਕਾਂ ਦੇ ਚੁੱਲ੍ਹਿਆਂ ਤੱਕ ਪਹੁੰਚੇ ਪਏ ਨੇ।
ਹੂੰ ਜੀ ਜੀ।
ਇਹਦਾ ਮਤਲਬ ਜੋ ਮੈਂ ਕਹਿੰਦਾ ਹੁੰਦਾ ਨਾ ਕਿ 2027 ਚ ਜੇ ਰਿਪੀਟ ਹੋ ਗਿਆ ਨਾ ਕੇਜਰੀਵਾਲ, ਅਸਲੀ ਰੰਗ ਤੇ ਫੇਰ ਵੇਖੋਗੇ ਤੁਸੀਂ, ਅਸਲੀ ਤਮਾਸ਼ੇ ਤੁਹਾਨੂੰ ਫੇਰ ਵੇਖਣ ਨੂੰ ਮਿਲਣਗੇ।
ਹੂੰ ਜੀ।
ਇਹ ਤੇ ਕੁਝ ਵੀ ਨਹੀਂ, ਹਾਲੇ ਤਾਂ ਉਹਨਾਂ ਨੇ ਸਿੱਖਿਆ ਹੈ, ਹਾਲੇ ਤੇ ਗੱਡੀ ਚਲਾਉਣੀ ਸਿੱਖੀ ਆ।
ਫਿਲਮ ਤਾਂ ਬਾਕੀ ਹੈ।
ਹਾਂਜੀ, ਗੱਡੀ ਚਲਾਉਣੀ ਸਿੱਖੀ ਆ, ਹਾਲੇ ਤੇ ਬਲਡੋਜ਼ਰ ਚਲਾਉਣਾ ਹੈ,
ਜੀ ਬਿਲਕੁਲ।
ਬਲਡੋਜ਼ਰ। ਤੋਂ ਕਹਿਣ ਦਾ ਭਾਵ ਇਹ ਹੈ ਕਿ ਹੁਣ ਤੇ ਮੈਨੂੰ ਇਹ ਵੀ ਸ਼ੱਕ ਪੈਦਾ ਹੋ ਰਿਹਾ ਹੈ ਕਿ ਇਹ ਕੁਝ ਸਾਡੇ ਪੰਜਾਬੀ ਕਿਸਾਨ ਲੀਡਰ ਜਿਹੜੇ ਆ ਉਹ ਤੇ ਬੇਸ਼ੱਕ ਕਹਿ ਰਹੇ ਆ ਕਿ ਮੋਦੀ ਨੇ ਕਿਸਾਨੀ ਨੂੰ ਤਬਾਹ ਕਰ ਦੇਣਾ, ਫਲਾਂ ਕਰ ਦੇਣਾ, ਢਮਕਾਂ ਕਰ ਦੇਣਾ, ਪਰੰਤੂ ਇਦਾਂ ਲੱਗਦਾ ਹੈ ਕਿ ਇਹਨਾਂ ਦੀ ਅੰਦਰੂਨੀ ਰਾਜਨੀਤੀ ਦੇ ਖਿੱਚ ਤਾਣ ਦੇ ਚੱਲਦੇ ਆ ਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਡੋਰ ਸੈਂਟਰ ਦੇ ਹੱਥ ਆ ਕੇਸਾਂ ਵਾਲੀ, ਇੱਕ ਤੇ ਇੱਥੇ ਹੀ ਕਿਸਾਨਾਂ ਨੂੰ ਸਪਰੈਸ ਕਰਨ ਦਾ ਯਤਨ ਨਾ ਕਰਵਾਉਣ।
ਹੂੰ ਜੀ। ਆਹੋ, ਉਧਰ ਮਿਲੀ ਭੁਗਤੋ ਜੇ, ਇੱਧਰ ਸਾਰਾ ਦਬਾਅ ਇੱਧਰ ਆਈ ਜਾਵੇ।
ਮੈਂ ਖਨੌਰੀ ਵਾਲੇ ਮਾਮਲੇ 'ਚ ਵੀ ਤੁਹਾਨੂੰ ਸਪਸ਼ਟ ਕਿਹਾ ਸੀਗਾ, ਯਾਦ ਹੈ, ਕਿ ਨਹੀਂ ਜਾਣ ਦੇਣਗੇ ਅੱਗੇ, ਨਹੀਂ ਜਾਣ ਦੇਣਗੇ।
ਹੂੰ ਜੀ।
ਉਹੀ ਹੋਇਆ।
ਹੂੰ
ਕਿਸਾਨ ਆਗੂਆਂ ਤੇ ਵੀ ਆਪਾਂ ਮਤਲਬ ਕਿ ਆਲੋਚਨਾਤਮਕ ਟਿੱਪਣੀਆਂ ਕੀਤੀਆਂ, ਮੁੰਡਾ ਮਰ ਗਿਆ, ਇੰਨਾ ਨੁਕਸਾਨ ਹੋਇਆ, ਐਟ The and ਕੀ ਹੋਇਆ
ਹੂੰ ਜੀ। ਹੂੰ
ਕਿ ਉਧਰੋਂ ਭਗਵੰਤ ਮਾਨ ਨੂੰ, ਕਿਉਂਕਿ ਭਗਵੰਤ ਮਾਨ ਦੀ ਤਾਕਤ ਕੀ ਸੀ ਪਤਾ ਤੁਹਾਨੂੰ? ਜੱਟ,
ਹੂੰ
ਜੱਟਾਂ ਨੇ ਮਤਲਬ ਕਿ ਤਾਕਤ ਦਿੱਤੀ ਹੋਈ ਹੈ ਭਗਵੰਤ ਮਾਨ ਨੂੰ ਕਿ ਇੱਕ ਤੇ ਉਹਦੀ ਤਾਕਤ ਨੂੰ ਮਿੱਟੀ ਕਰਵਾ ਦਿਓ ਫਿਰ, ਤੇ ਦੂਜਾ ਉਹਨਾਂ ਦੀਆਂ ਦਿਲਾਂ ਦੀਆਂ ਪੁਗਾ ਦਿਓ, ਕਿਉਂਕਿ ਇੱਕ ਅੰਦੋਲਨ ਤੇ ਆਹਟ ਦੇ ਰਿਹਾ ਹੈ ਆਉਣ ਵਾਲੇ ਦਿਨਾਂ ਲਈ।
ਜੀ ਜੀ ਜੀ। ਹੂੰ ਜੀ।
ਆ ਡੀਲ ਦੇ ਚੱਲਦੇ ਆ, ਜਿੱਦਣ ਡੀਲ ਫਾਈਨਲ ਹੋ ਗਈ, ਉਹਦੇ ਦਸਤਾਵੇਜ਼ ਜਨਤਕ ਹੋ ਗਏ ਐਪਸਟੀਨ ਫਾਈਲਜ਼ ਵਾਂਗੂ, ਉਹ ਰਾਇਤਾ ਤੇ ਫੈਲਣਾ ਹੀ ਆ ਨਾ।
ਹੂੰ ਬਿਲਕੁਲ, ਰੌਲਾ ਤੇ ਪਏਗਾ ਉਸ 'ਤੇ ਜ਼ਰੂਰ।
ਹਾਂ, ਤੇ ਜਦੋਂ ਉਹਨਾਂ ਦੇ ਕੋਲ ਸਾਰਾ ਕੁਝ ਹੈਗਾ,
ਹੂੰ
ਉਹ ਤੇ ਕੁਝ ਵੀ ਕਰਵਾ ਸਕਦੇ ਨੇ। ਉਹ ਤੇ ਮਤਲਬ ਕਿ ਇਹਨਾਂ ਤੋਂ ਕਠਪੁਤਲੀ ਡਾਂਸ ਕਰਾ ਸਕਦੇ ਨੇ।
ਜੀ ਜੀ।
ਇਸ ਵਾਸਤੇ ਮੈਨੂੰ ਕਦੇ-ਕਦੇ ਲੱਗਦਾ ਹੈ ਕਿ ਅੰਦੋਲਨ ਜੇ ਸੰਭਾਵੀ ਹੈ ਤੇ ਉਹਨੂੰ ਕੁਚਲਣ ਦੀ ਕਵਾਇਦ ਵੀ ਸੰਭਾਵੀ ਲੱਗਦੀ ਹੈ, ਜਿਹੜੇ ਇਹਨਾਂ ਦੇ ਲੱਛਣ ਨੇ।
ਹੂੰ ਜੀ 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 ਬਿਲਕੁਲ।